ਪਾਵਨ ਪਵਿੱਤਰ ਬਾਣੀ ਦੇ ਵਿੱਚ ਨਾ ਬਹੁਤ ਕਮਾਲ ਦਾ ਤੇ ਪਿਆਰਾ ਸ਼ਬਦ ਆਇਆ ਇੱਕ, ਜਿੱਥੇ ਮਹਾਰਾਜ ਨੇ ਭਗਤ ਕਬੀਰ ਸਾਹਿਬ ਜੀ ਨੇ ਬੜੇ ਪਿਆਰੇ ਵਚਨ ਕੀਤੇ। ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਮੱਗ, ਕੋਈ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਮੈਂ ਸੋਸ਼ਲ ਮੀਡੀਆ ਤੇ ਇੱਕ ਕਾਫੀ ਜਿਹੜਾ ਮੁੱਦਾ ਭਖਿਆ ਹੋਇਆ, ਉਹਦੇ ਬਾਰੇ ਆਪਾਂ ਦੋ ਤਿੰਨ ਮਿੰਟ ਗੱਲ ਕਰਨੀ ਆ। ਹੁਣ ਹਰਜੀਤ ਸਿੰਘ ਜਿਹੜਾ ਉਹ ਨਕਲੀ ਨਿਹੰਗਾ, ਉਹ ਕਹਿ ਰਿਹਾ ਸੀ ਕਿ ਮੈਂ ਮਾਲਾ ਪਾਈ ਆ, ਮੈਂ ਤਿਲਕ ਲਾਇਆ, ਜਾਂ ਤੇ ਆਦਿਕ ਮੈਂ ਉੱਥੇ ਰਾਮ ਮੰਦਰ ਗਿਆ, ਉੱਥੇ ਲੰਗਰ ਲਾਇਆ। ਮੈਂ ਉਹਨੂੰ ਦੋ ਚਾਰ ਸਵਾਲ ਕਰਨਾ ਚਾਹੁੰਦਾ ਭਾਈ। ਜਥੇਦਾਰ ਸਾਹਿਬ ਜੀ ਨੇ ਵੀ ਉਹਨੂੰ ਬਹਿਰੂਪੀਆ ਕਰਾਰ ਦਿੱਤਾ ਵੀ ਬਹਿਰੂਪੀਆ ਇਸ ਤਰ੍ਹਾਂ ਦਾ, ਇਹ ਇਸ ਤਰ੍ਹਾਂ ਦੇ ਬਹਿਰੂਪੀਏ ਇੱਕ ਨਹੀਂ ਅਨੇਕਾਂ ਨੇ ਆਪਣੇ ਪੰਥ ਵਿੱਚ, ਇਹਨਾਂ ਤੋਂ ਬਚਣਾ ਚਾਹੀਦਾ। ਪਰ ਜੇ ਤੂੰ ਕਹਿੰਦਾ ਮੈਂ ਰਾਮ ਮੰਦਰ ਲੰਗਰ ਲਾਇਆ, ਹੁਣ ਹੜ੍ਹ ਪੀੜਤਾਂ ਬਾਰੇ ਉਹਦਾ ਬਿਆਨ ਆਇਆ ਵੀ ਸਿੱਖਾਂ ਨੇ ਕਹਿ ਲਓ ਵੀ ਪੰਜਾਬੀਆਂ ਨੇ ਕਹਿ ਲਓ ਵਿਤਕਰਾ ਕੀਤਾ। ਨਹੀਂ ਭਾਈ, ਹੜ੍ਹ ਪੀੜਤਾਂ ਦੇ ਵਿੱਚ ਜੋ ਵੀ ਸਮਾਨ ਲੈ ਕੇ ਸਾਡੇ ਵੀਰ ਭਰਾ ਗਏ ਇਸ ਪੰਜਾਬ ਤੋਂ ਮਾਝੇ ਵੱਲ, ਸਾਰਾ ਉਹ ਜਿਹੜਾ ਅਜਨਾਲੇ ਦਾ ਇਲਾਕਾ ਆ ਗਿਆ, ਫਿਰੋਜ਼ਪੁਰ ਦਾ ਇਲਾਕਾ ਆ ਗਿਆ, ਉੱਥੇ ਪ੍ਰੋਪਰ ਸਾਰਿਆਂ ਨੂੰ ਲੰਗਰ ਵਰਤਾਇਆ ਗਿਆ, ਹਰ ਇੱਕ ਚੀਜ਼ ਉਹਨਾਂ ਨੂੰ ਲੈ ਕੇ ਦਿੱਤੀ ਗਈ, ਹਰ ਇੱਕ ਘਰ ਦੀਆਂ ਛੱਤਾਂ ਡਿੱਗੀਆਂ, ਸਾਰਾ ਪ੍ਰਬੰਧ ਕੀਤਾ ਗਿਆ। ਚਲੋ ਐਸ ਜੀ ਪੀ ਸੀ ਵੱਲੋਂ ਵੱਡੇ ਉਪਰਾਲੇ ਕੀਤੇ ਗਏ, ਖਾਲਸਾ ਏਡ ਵਰਗੀ ਵੱਡੀ ਸੰਸਥਾ। ਪਰ ਤੁਸੀਂ ਵੇਖੋ ਉਹ ਜਿਹੜਾ ਨਕਲੀ ਨਿਹੰਗ ਹਰਜੀਤ ਹੈ, ਕੇਵਲ ਸਿੱਖਾਂ ਬਾਰੇ ਇਸ ਤਰ੍ਹਾਂ ਦੀਆਂ ਭਾਸ਼ਾ ਕਹਿ ਲਓ, ਇਸ ਤਰ੍ਹਾਂ ਦੇ ਬੋਲ ਬੋਲ ਰਿਹਾ ਵੀ ਸਿੱਖਾਂ ਨੇ ਇਸ ਤਰ੍ਹਾਂ, ਕਿਉਂਕਿ ਮਹਾਰਾਜ ਦੀ ਬਾਣੀ ਤਾਂ ਕਹਿੰਦੀ ਹੈ, ਮਹਾਰਾਜ ਦੀ ਬਾਣੀ ਵਿੱਚ ਲਿਖਿਆ ਨਾ ਜੀ, ਮਹਾਰਾਜ ਦੀ ਬਾਣੀ ਨੇ ਜ਼ਾਤ ਪਾਤ ਨੂੰ ਮੁੱਢੋਂ ਰੱਦ ਕੀਤਾ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਿੱਖ ਤਾਂ ਇਸ ਭਾਵਨਾ ਦੇ ਨਾਲ ਸੇਵਾ ਕਰਦੇ ਆ ਨਾ ਵੀ ਜੋ ਇੱਥੇ ਸੇਵਾ ਕੀਤੀ ਜਾ ਰਹੀ ਹੈ ਸਾਰੇ ਉਸ ਪ੍ਰਮਾਤਮਾ ਦੇ ਬੰਦੇ ਨੇ। ਪਰ ਉਹਨੇ ਕਿਹਾ ਵੀ ਮੈਂ ਮਾਲਾ ਪਾਈ ਆ, ਮੈਂ ਤਿਲਕ ਲਾਇਆ। ਮੈਂ ਉਹਨੂੰ ਕਹਾਂਗਾ ਵੀ ਕਦੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ ਤਾਂ ਕਦੇ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਨੂੰ ਪੜ੍ਹਿਆ? ਮਹਾਰਾਜ ਦੀ ਬਾਣੀ ਤਾਂ ਕਹਿੰਦੀ ਆ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਲੋਣਾ ਜਾਣਾ। ਕਿੱਥੇ ਕਿਹਾ ਵੀ ਤੈਨੂੰ ਟਿੱਕਾ ਲਾਉਣਾ, ਕਿੱਥੇ ਕਿਹਾ? ਕਬੀਰ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਆ, ਕਬੀਰ ਸਾਹਿਬ ਨੇ ਮਾਲਾ ਦਾ ਵੀ ਜ਼ਿਕਰ ਕੀਤਾ ਬਾਣੀ ਅੰਦਰ, ਗਲੀ ਜਿੰਨਾ ਚ ਮਾਲੀਆਂ ਲੋਟੇ ਹੱਥ ਨੇ ਵਗ। ਕਿੰਨੇ ਪਿਆਰੇ ਸ਼ਬਦ ਨੇ ਮਹਾਰਾਜ ਦੀ ਬਾਣੀ ਵਿੱਚ। ਪਰ ਤੂੰ ਕਹਿੰਦਾ ਮੈਂ ਇਹ ਜਿਹੜਾ ਤਾਂ ਭੇਖ ਬਣਾਇਆ ਨਾ, ਕਿਉਂਕਿ ਆਮ ਜਿਹੜਾ ਸਮਾਜ ਲੋਕ ਨੇ, ਲੋਕ ਖਾਸ ਕਰਕੇ ਭੇਖ ਨਾਲ ਜੁੜ ਜਾਂਦੇ ਆ। ਭੇਖ ਦੇ ਪਿੱਛੇ ਸਿੱਖਾਂ ਪ੍ਰਤੀ ਕਿਸ ਤਰ੍ਹਾਂ ਦੀ ਉਹ ਸੋਚ ਰੱਖਦਾ, ਕਿਸ ਤਰ੍ਹਾਂ ਦੇ ਉਹ ਬੋਲ ਬੋਲੀ ਜਾਂਦਾ, ਕਿਉਂਕਿ ਉਹ ਆਰ ਐਸ ਦਾ ਏਜੰਟ ਹੈ ਜੀ ਪੱਕਾ, ਖਾਕੀ ਨਿੱਕਰ ਪਾਈ ਹੋਈ ਆ ਉਹਨੇ, ਆਰ ਐਸ ਦੇ ਲਈ ਉਹ ਕੰਮ ਕਰਦਾ। ਮੈਂ ਫਲਾਣੀ ਥਾਂ ਤੇ ਲੰਗਰ ਲਾਤਾ, ਮੈਂ ਇੱਥੇ ਗਿਆ, ਵੀ ਤੈਨੂੰ ਕਿਹਾ ਕਿ ਨਹੀਂ ਸੀ ਵੀ ਉੱਥੇ ਲੰਗਰ ਲਾ।
ਪੰਜਾਬ ਦੇ ਵਿੱਚ ਕਿੰਨੇ ਲੋੜਵੰਦ ਪਰਿਵਾਰ ਨੇ, ਤੈਨੂੰ ਤੈਨੂੰ ਚੇਤਾ ਨਹੀਂ ਆਇਆ? ਤੂੰ ਜਥੇਦਾਰ ਸਾਹਿਬ ਨੂੰ ਕਹਿ ਰਿਹਾ ਹੈ, ਤੈਨੂੰ ਚੇਤਾ ਨਹੀਂ ਆਇਆ ਵੀ ਆਹ ਚੀਜ਼ ਉੱਥੇ ਵੰਡਣੀ ਸੀ, ਤੂੰ ਉੱਥੇ ਲੰਗਰ ਲਾਉਣ ਤੁਰ ਗਿਆ। ਤੂੰ ਪੰਜਾਬ ਦੇ ਵਿੱਚ ਜਾ ਕੇ ਕੰਮ ਕਰਨਾ ਸੀ, ਅੱਜ ਆ ਪੰਜਾਬ ਦੇ ਵਿੱਚ ਜਾ ਕੇ ਕੰਮ ਕਰ, ਹੜ੍ਹ ਪੀੜਤਾਂ ਦੀ ਮਦਦ ਕਰ। ਜੇ ਕੋਈ ਕਰਦਾ, ਉਹ ਉਹ ਗੱਲ ਹੋ ਗਈ ਨਾ, ਆਪ ਨਾ ਦੇ ਚੂਰੂ ਭਰ ਪਾਨੀ ਤੇ ਨਿੰਦੈ ਜੇ ਗੰਗਾ ਆਨੀ। ਆਪ ਕਿਸੇ ਨੂੰ ਚੂਲੀ ਭਰ ਪਾਣੀ ਤੱਕ ਨਹੀਂ ਦੇਣਾ, ਜਿਹੜੇ ਕੰਮ ਕਰਦੇ ਉਹਨਾਂ ਦੀ ਨਿੰਦਿਆ ਕਰੀ ਜਾਓ, ਬਦਖੋਈ ਕਰੀ ਜਾਓ। ਇਹ ਕੰਮ ਹੈ ਹਰਜੀਤ ਨਕਲੀ ਨਿਹੰਗ ਦਾ। ਇਹ ਬੇਨਤੀ ਕਰਾਂਗਾ ਮੈਂ ਇਸ ਕਥਾ ਦੇ ਦੌਰਾਨ, ਇਹੋ ਜਿਹੇ ਨਕਲੀ ਨਿਹੰਗਾਂ ਤੋਂ ਬਚਣ ਦੀ ਲੋੜ ਆ ਭਾਈ। ਇਹ ਸਾਡੇ ਸਮਾਜ ਨੂੰ, ਸਾਡੇ ਪੰਥ ਨੂੰ ਇੱਕ ਕਹਿ ਲਈਏ ਵੀ ਸਿਉਂਖ ਲੱਗੀ ਹੋਈ ਹੈ, ਕਿਉਂਕਿ ਇਹਨਾਂ ਇਹਨਾਂ ਦਾ ਸਿੱਖੀ ਪ੍ਰਤੀ ਕੋਈ ਦਰਦ ਨਹੀਂ ਹੈ, ਨਾ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਬਾਰੇ ਪਤਾ, ਪਤਾ ਨਹੀਂ ਕਿਹੜੇ ਦਾਨ ਪੁੰਨ ਵਿੱਚ ਪਿਆ ਫਿਰਦਾ। ਕਦੇ ਮਹਾਰਾਜ ਦੀ ਬਾਣੀ ਨੂੰ ਧਿਆਨ ਨਾਲ ਪੜ੍ਹ ਕੇ ਵੇਖੋ, ਵਿਚਾਰ ਕੇ ਵੇਖੋ, ਕਿਤੇ ਮਹਾਰਾਜ ਨੇ ਭਗਤ ਨਾਮਦੇਵ ਜੀ ਵਰਗੇ ਯੋਧਿਆਂ ਨੇ ਕਿਹਾ ਬਨਾਰਸੀ ਤਪ ਕਰੇ ਉਲਟ ਅਗੰਦੈ ਕਾਇਆ ਕਲਪ ਕੀਜੇ। ਕਿੰਨੇ ਸ਼ਬਦ ਇਸ ਤਰ੍ਹਾਂ ਦੇ ਬਾਣੀ ਵਿੱਚ ਮੈਂ ਤੁਹਾਨੂੰ ਸੁਣਾ ਸਕਦਾ, ਜਿਹੜੀ ਇਸ ਨਕਲੀ ਹਰਜੀਤ ਦੀਆਂ ਜਦੋਂ ਕਰਤੂਤਾਂ ਸਾਹਮਣੇ ਆਉਂਦੀਆਂ ਨੇ ਵੀ ਆਹ ਕੰਮ ਇਸ ਤਰ੍ਹਾਂ ਕਰਤਾ ਜੀ, ਆਹ ਕੰਮ ਇਸ ਤਰ੍ਹਾਂ ਕਰਤਾ, ਇਹੋ ਜਿਹੇ ਨਕਲੀ ਨਿਹੰਗਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਜੇ ਕਦੇ ਉਹਨੇ ਬਾਣੀ ਦਾ ਪਾਠ ਕਦੇ ਕਹਿੰਦਾ ਮੈਂ ਨਹਾ ਕੇ ਨਹੀਂ ਆਉਂਦਾ, ਕਦੇ ਕੋਈ ਗੱਲ ਕਹਿ ਦਿੰਦਾ, ਕਦੇ ਕੋਈ ਗੱਲ ਕਹਿ ਦਿੰਦਾ। ਇਸ ਕਰਕੇ ਮੈਂ ਸੋਸ਼ਲ ਮੀਡੀਆ ਵਾਲੇ ਪੱਤਰਕਾਰਾਂ ਨੂੰ, ਨਿਊਜ਼ ਚੈਨਲਾਂ ਨੂੰ ਇੱਕ ਅਪੀਲ ਹੈ ਮੇਰੀ ਨਿੱਜੀ ਤੌਰ ਤੇ, ਕਿਉਂਕਿ ਸਾਡੀ ਆਦਤ ਬਣ ਗਈ ਵੀ ਜਿਹਨੂੰ ਕੱਖ ਨਹੀਂ ਪਤਾ ਹੈ ਅਸੀਂ ਉਹਦੇ ਮੂੰਹ 'ਚ ਮੈਕ ਥੁੰਨ ਦਿੰਦੇ ਹਾਂ ਵੀ ਦੱਸੋ ਜੀ, ਤੁਸੀਂ ਦੱਸੋ ਜੀ। ਜਿਹੜੀ ਗੱਲ ਬੋਲੀ ਜਾ ਰਹੀ ਹੈ, ਜਿਹੜੀ ਗੱਲ ਸੁਣਾਈ ਜਾ ਰਹੀ ਹੈ, ਕੀ ਉਹਦੇ ਉਹਦੇ ਬਾਰੇ ਐਵੀਡੈਂਸ ਹੈ ਉਹਦੇ ਕੋਲ ਕੋਈ? ਹੁਣ ਕਦੇ ਉਹ ਮਾਲਾ ਦਾ ਜ਼ਿਕਰ ਕਰ ਦਿੰਦਾ, ਕਦੇ ਟਿੱਕਿਆਂ ਦਾ ਜ਼ਿਕਰ ਕਰ ਦਿੰਦਾ, ਕਦੇ ਕਾਹੇ ਚੀਜ਼ ਦਾ ਜ਼ਿਕਰ ਕਰ ਦਿੰਦਾ। ਜਿੰਨੀਆਂ ਮੈਂ ਦੁਬਾਰਾ ਫਿਰ ਕਹਿਣਾ ਵੀ ਪੰਜਾਬ ਦੇ ਨਾਲ ਪਹਿਲਾਂ ਵੀ ਮੇਰੀ ਇੱਕ ਵੀਡੀਓ ਤੁਸੀਂ ਸੁਣੀ ਵੀ ਹਰ ਵੇਲੇ ਨਾ ਪੰਜਾਬੀਆਂ ਦੇ ਅੰਦਰ ਦਰਦ ਹੈ, ਪੰਜਾਬ ਨਾਲ ਪੰਜਾਬ ਖੜ੍ਹੇ ਹੈ। ਕਿਸੇ ਹਾਂ ਜੇ ਇੱਕ ਦੋ ਵੀਡੀਓ ਚਲੋ ਸੋਸ਼ਲ ਮੀਡੀਆ ਤੇ ਆਪਾਂ ਸੁਣ ਲਈਆਂ ਵੀ ਸਾਡੇ ਨਾਲ ਧੱਕਾ ਕੀਤਾ ਗਿਆ ਜੀ, ਫਲਾਣੇ ਪ੍ਰਵਾਸੀ ਸਾਡੇ ਕੋਲੋਂ ਆਹ ਕੁਝ ਖੋਹ ਕੇ ਲੈ ਗਏ, ਇੱਕ ਥਾਂ ਇੱਕ ਦੋ ਵੀਡੀਓ ਆਪਾਂ ਨੇ ਵੇਖੀਆਂ, ਪਰ ਸਾਰੇ ਥਾਂ ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਪਰ ਜਿਹੜੇ ਵੀਰ ਭੈਣ ਭਰਾ, ਜਿਹੜੀਆਂ ਸੰਸਥਾਵਾਂ ਵੱਡੇ ਪੱਧਰ ਤੇ ਹੜ੍ਹਾਂ ਦੇ ਵਿੱਚ ਸੇਵਾਵਾਂ ਕਰ ਰਹੀਆਂ ਹਨ, ਉਹਨਾਂ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਆਪ ਉਹੀ ਗੱਲ ਆ ਗਈ ਨਾ ਵੀ ਆਪ ਇਹਨੇ ਕਿਸੇ ਨੂੰ ਇੱਕ ਰੁਪਈਆ ਤੱਕ ਨਹੀਂ ਦਿੱਤਾ ਹੋਣਾ। ਜਿਹੜਾ ਇਹ ਗੱਲ ਕਰਨਾ ਨਾ ਬਾਰ-ਬਾਰ, ਮੈਂ ਉੱਥੇ ਰਾਮ ਮੰਦਰ ਲੰਗਰ ਲਾਇਆ, ਇਹੀ ਰੱਟ ਲਾਈ ਜਾਂਦਾ ਵੀ ਤੈ ਰਾਮ ਮੰਦਰ ਲੰਗਰ ਲਾ ਕੇ ਕੀਤਾ ਕੀ ਹੈ ਤੈਂ? ਇਹਦਾ ਇਹਦਾ ਬੈਨੀਫਿਟ ਸਾਡੀ ਕੌਮ ਨੂੰ ਕੀ ਹੈ? ਲੰਗਰ ਦਾ ਤੇ ਉੱਥੇ ਰਾਮ ਮੰਦਰ ਕਿਹੜਾ ਕੋਈ ਲੰਗਰ ਦੀ ਘਾਟ ਸੀ? ਠੀਕ ਆ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਉੱਥੇ ਕੋਈ ਇਸ ਲੰਗਰ ਦੀ ਥੋੜ੍ਹਾ ਘਾਟ ਸੀ। ਪਰ ਤੂੰ ਜਿਹੜਾ ਕੁਝ ਕਹੀ ਜਾਂਦਾ, ਊਲ ਜਲੂਲ ਬੋਲੀ ਜਾਂਦਾ। ਜਥੇ ਜਥੇਦਾਰ ਸਾਹਿਬ ਦਾ ਜਿਹੜਾ ਬਿਆਨ ਆਇਆ ਨਾ, ਬਹੁਤ ਅੱਛਾ ਤੇ ਕਮਾਲ ਦਾ ਬਿਆਨ ਆਇਆ। ਸੱਚਮੁੱਚ ਇਹ ਬਹਿਰੂਪੀਆ ਇਹੋ ਜਿਹੇ ਨਕਲੀ ਨਿਹੰਗਾ ਜਿਹੜਾ ਹਰਜੀਤ, ਇਸ ਤਰ੍ਹਾਂ ਦੇ ਨਿਹੰਗਾਂ ਤੋਂ ਬਚਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਹੈ। ਮਹਾਰਾਜ ਦੀ ਬਾਣੀ ਬਾਰ-ਬਾਰ ਸੁਚੇਤ ਕਰਦੀ ਹੈ, ਭਾਈ ਸੁਚੇਤ ਹੋਵੋ, ਬਚ ਕੇ ਰਵੋ, ਗੁਰਬਾਣੀ ਦੇ ਚਾਨਣ ਵਿੱਚ ਆਪਣੀ ਜ਼ਿੰਦਗੀ ਜਿਉਣਾ ਸਿੱਖੋ, ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ। ਇਹੋ ਜਿਹੇ ਨਕਲੀ ਬੂਬਨਿਆਂ ਤੋਂ ਬਚ ਕੇ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੋ। ਇਹ ਬਹੁਤ ਲੰਮੇ ਸਮੇਂ ਤੋਂ ਸਾਨੂੰ ਲੁੱਟਦੇ ਆ ਰਹੇ ਆ। ਸਿਉਂਖ ਜਿਹੜੀ ਪੈ ਗਈ ਨਾ ਜੀ, ਇਹ ਸਿਉਂਖ ਖੋਖਲਾ ਕਰ ਰਹੀ ਹੈ ਸਾਡੇ ਪੰਥ ਨੂੰ, ਬੜੇ ਲੰਮੇ ਸਮਿਆਂ ਤੋਂ ਲੁੱਟਦੇ ਆ ਰਹੇ ਨੇ, ਕਿਉਂਕਿ ਇਹਨਾਂ ਨੂੰ ਬੁਰਕੀ ਪੈਂਦੀ ਆ ਆਰ ਐਸ ਦੀ। ਆਰ ਐਸ ਐਸ ਜਿਹੜੀ ਆਰ ਐਸ ਐਸ ਦੇ ਏਜੰਟ ਨੇ, ਖਾਕੀ ਨਿੱਕਰਾਂ ਵਾਲੇ ਨੇ, ਇਹਨਾਂ ਨੂੰ ਬੁਰਕੀ ਪੈਂਦੀ ਹੈ, ਚੰਗੇ ਪੈਸੇ ਮਿਲਦੇ ਨੇ, ਜੋ ਕੁਝ ਮਰਜ਼ੀ ਬਿਆਨ ਦੇ ਦਿੰਦੇ ਨੇ। ਕਿਤੇ ਕਹਿਣਗੇ ਵੀ ਮਹਾਰਾਜ ਦੀ ਬਾਣੀ ਵਿੱਚ ਰਾਮ ਸ਼ਬਦ ਆਇਆ ਜੀ, ਆਇਆ ਰਾਮ ਸ਼ਬਦ, ਪਰ ਉਹਦਾ ਸਾਨੂੰ ਪੂਰਾ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ ਨਾ। ਪਰ ਕੇਵਲ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਵੀ ਟੀਵੀ ਚੈਨਲਾਂ ਤੇ ਬਹਿ ਕੇ ਕਿਸੇ ਨੂੰ ਭੰਡਣਾ ਸੌਖੀ ਗੱਲ ਹੈ। ਗਰਾਊਂਡ ਤੇ ਆਓ, ਗਰਾਊਂਡ ਤੇ ਆ ਕੰਮ ਕਰਕੇ ਵਿਖਾਓ ਵੀ ਅਸੀਂ ਕੰਮ ਕਰਦੇ ਹਾਂ। ਚਾਰ ਫੋਟੋਆਂ ਖਿਚਾ ਕੇ ਕਹਿੰਦੇ ਵੀ ਅਸੀਂ ਕੰਮ ਕਰਤਾ ਜੀ, ਅਸੀਂ ਇੰਨਾ ਦਾਨ ਕਰਤਾ। ਗਰਾਊਂਡ ਤੇ ਆ ਕੇ ਉਹਨਾਂ ਉਹਨਾਂ ਮਾਝੇ ਦੇ ਇਲਾਕੇ ਵੱਲ ਕਦੇ ਜਾ ਕੇ ਵੇਖੋ ਕਿਵੇਂ ਲੋਕ ਵਿਚਾਰੇ ਕਲਪੀ ਜਾ ਰਹੇ ਨੇ, ਤੜਫੀ ਜਾ ਰਹੇ ਨੇ।